ਜਦੋਂ ਤੁਸੀਂ ਚੰਡੀਗੜ੍ਹ ਆਉਂਦੇ ਹੋ ਤਾਂ ਸੁਖਨਾ ਲੇਕ ਤੇ ਜ਼ਰੂਰ ਗੇੜਾ ਮਾਰ ਕੇ ਜਾਂਦੇ ਹੋਵੋਗੇ। ਜਦੋਂ ਸੁਖਨਾ ਲੇਕ ਨੂੰ ਵੇਖਦੇ ਹੋ ਤਾਂ ਤੁਹਾਨੂੰ ਬੜਾ ਸੋਹਣਾ ਲੱਗਦਾ ਇਹ ਸਾਰਾ ਦ੍ਰਿਸ਼, ਬੜਾ ਆਨੰਦ ਆਉਂਦਾ ਹੋਵੇਗਾ। ਪਰ ਸੁਖਨਾ ਲੇਕ ਹੈ ਕੀ ਆ, ਜਾਂ ਸੁਖਨਾ ਲੇਕ ਪਹਿਲਾਂ ਤੋਂ ਐਵੇਂ ਸੀ ਜਾਂ ਫਿਰ ਇਹ ਕਿਸੇ ਪਿੰਡ ਦਾ ਉਜਾੜਾ ਸੀ? ਜਦੋਂ ਅਸੀਂ ਚੰਡੀਗੜ੍ਹ ਦੀ ਗੱਲ ਕਰਦੇ ਹਾਂ ਤਾਂ ਚੰਡੀਗੜ੍ਹ ਅਠਾਈ ਪਿੰਡਾਂ ਨੂੰ ਉਜਾੜ ਕੇ ਇੱਕ ਸ਼ਹਿਰ ਵਸਦਾ, ਜਿਸ ਦੇ ਵਿੱਚ ਪੰਜਾਬ ਦੇ ਪੁਆਧ ਇਲਾਕੇ ਦੇ ਅਠਾਈ ਪਿੰਡਾਂ ਨੂੰ ਉਜਾੜਿਆ ਜਾਂਦਾ ਹੈ। ਕਹਾਣੀ ਇਹ ਹੈ ਕਿ ਜਿਹੜੀ ਸੁਖਨਾ ਲੇਕ ਬਣੀ ਹੋਈ ਆ, ਕਿਸੇ ਟਾਈਮ ਤੇ ਇਸੇ ਥਾਂ ਦੇ ਉੱਤੇ ਰਾਮਨਗਰ ਭੰਗੀ ਮਾਜਰਾ ਪਿੰਡ ਹੋਇਆ ਕਰਦਾ ਸੀ। ਇਹ ਪਿੰਡ ਬਾਰੇ ਦੱਸਿਆ ਜਾਂਦਾ ਹੈ ਕਿ ਇਹ ਬਹੁਤ ਵੱਡੇ ਸਰਦਾਰਾਂ ਦਾ ਪਿੰਡ ਸੀ। ਇਸ ਪਿੰਡ ਦੇ ਲੋਕ ਬਹੁਤ ਜ਼ਿਆਦਾ ਘੋੜੀਆਂ ਰੱਖਣ ਦੇ ਸ਼ੌਕੀਨ ਸੀ। ਜਦੋਂ ਚੰਡੀਗੜ੍ਹ ਵਸਦਾ ਹੈ ਤੇ ਇਹ ਪਿੰਡ ਵੀ ਦੂਜੇ ਪਿੰਡਾਂ ਦੇ ਨਾਲ ਉੱਜੜ ਜਾਂਦਾ ਹੈ। ਇਸ ਪਿੰਡ ਦੇ ਲੋਕ ਜਿਹੜੇ ਨੇ ਉਹ ਵੱਖੋ ਵੱਖ ਥਾਵਾਂ ਤੇ ਜਾ ਕੇ ਆਪਣੇ ਰਹਿਣ ਬਸੇਰੇ ਕਰਦੇ ਨੇ। ਜਦੋਂ ਰਾਮਨਗਰ ਭੰਗੀ ਮਾਜਰਾ ਦੀ ਗੱਲ ਕਰਦੇ ਹਾਂ ਤਾਂ ਜਿੱਥੇ ਹੁਣ ਅਸੀਂ ਖੜ੍ਹੇ ਹਾਂ, ਜਿਹਨੂੰ ਅਸੀਂ ਸੁਖਨਾ ਲੇਕ ਦੇ ਰੂਪ ਦੇ ਵਿੱਚ ਦੇਖਦੇ ਹਾਂ, ਇਹ ਕਿਸੇ ਟਾਈਮ ਰਾਮਨਗਰ ਭੰਗੀ ਮਾਜਰਾ ਦਾ ਛੱਪੜ ਹੋਇਆ ਕਰਦਾ ਸੀ। ਇਸ ਦੇ ਕਿਨਾਰੇ ਬਜ਼ੁਰਗ ਇਸ ਪਿੰਡ ਦੇ ਗੱਲਾਂ ਬਾਤਾਂ ਕਰਦੇ ਸੀ ਤੇ ਆਪਣੇ ਜਿਹੜੇ ਡੰਗਰ ਸੀ ਉਹ ਇੱਥੇ ਲੈ ਕੇ ਆਉਂਦੇ ਸੀ। ਦੱਸਿਆ ਜਾਂਦਾ ਹੈ ਕਿ ਇਸ ਪਿੰਡ ਕੋਲੇ ਬਹੁਤ ਵੱਡੀ ਚਰਾਂਦ ਸੀ, ਜਿਹੜੇ ਕਿ ਡੰਗਰ ਚਾਰਨ ਦੇ ਕੰਮ ਆਉਂਦੀ ਸੀ, ਸਰਕਾਰੀ ਚਰਾਂਦ ਸੀ। ਜਿੰਨੀ ਵੀ ਸੁਖਨਾ ਲੇਕ ਦੇ ਆਲੇ ਦੁਆਲੇ ਤੁਸੀਂ ਜਗ੍ਹਾ ਦੇਖੋਗੇ, ਇਹ ਪਿੰਡ ਦੀ ਸਰਕਾਰੀ ਜ਼ਮੀਨ ਸੀ ਜਿੱਥੇ ਸੁਖਨਾ ਲੇਕ ਵਸਦੀ ਹੈ। ਜਦੋਂ ਰਾਮਨਗਰ ਭੰਗੀ ਮਾਜਰਾ ਦੀ ਗੱਲ ਕਰਦੇ ਹਾਂ ਤਾਂ ਤੁਸੀਂ ਪੰਜਾਬ ਦੇ ਗਵਰਨਰ ਹਾਊਸ ਨੂੰ ਵੇਖਦੇ ਹੋਵੋਗੇ, ਉਸ ਦੇ ਵਿਹੜੇ ਦੇ ਵਿੱਚ ਇੱਕ ਨਿੰਮ ਲੱਗਿਆ ਹੋਇਆ। ਉਹ ਨਿੰਮ ਲੰਬੜਾਂ ਦੇ ਵਿਹੜੇ ਦੇ ਵਿੱਚ ਹੋਇਆ ਕਰਦਾ ਸੀ। ਲੰਬੜਾਂ ਦੇ ਵਿਹੜੇ ਦੇ ਵਿੱਚ ਰੌਣਕਾਂ ਲੱਗਦੀਆਂ ਸੀ, ਲੋਕ ਉੱਥੇ ਆਉਂਦੇ ਸੀ ਪਿੰਡ ਦੇ, ਗੱਲਾਂ ਬਾਤਾਂ ਕਰਦੇ ਸੀ। ਪਰ ਜਦੋਂ ਪਿੰਡ ਉਜੜਿਆ ਤੇ ਸਿਰਫ ਨਿੰਮ ਬਚਿਆ। ਜਦੋਂ ਅਸੀਂ ਸੁਖਨਾ ਲੇਕ ਤੇ ਗੇੜਾ ਮਾਰਦੇ ਹਾਂ ਤਾਂ ਸਾਡਾ ਰਸਤੇ ਦੇ ਵਿੱਚ ਸਵਾਗਤ ਪਿੱਪਲ ਕਰਦਾ। ਇਸ ਪਿੱਪਲ ਦੀ ਕਹਾਣੀ ਬਹੁਤ ਕਮਾਲ ਦੀ ਹੈ। ਕਮਾਲ ਦੀ ਇਸ ਕਰਕੇ ਹੈ ਕਿ ਤਕਰੀਬਨ ਡੇਢ ਸੌ ਸਾਲ ਪੁਰਾਣਾ ਇਹ ਪਿੱਪਲ ਹੈ। ਇਸ ਪਿੱਪਲ ਨੂੰ ਲਾਉਣ ਵਾਲਾ ਗਿਆਨ ਸਿੰਘ ਨਾਮ ਦਾ ਬੰਦਾ ਸੀ। ਗਿਆਨ ਸਿੰਘ ਫੌਜ ਦੇ ਵਿੱਚ ਸੀ ਤੇ ਗਿਆਨ ਸਿੰਘ ਦੇ ਘਰ ਕੋਈ ਵੀ ਔਲਾਦ ਨਹੀਂ ਸੀ। ਜਦੋਂ ਗਿਆਨ ਸਿੰਘ ਦੇ ਕੋਈ ਵੀ ਘਰ ਬੱਚਾ ਨਾ ਹੋਇਆ ਤਾਂ ਕਿਸੇ ਨੇ ਉਹਨਾਂ ਨੂੰ ਦੱਸਿਆ ਕਿ ਜੇਕਰ ਤੁਸੀਂ ਪਾਣੀ ਵਾਲੀ ਜਗ੍ਹਾ ਦੇ ਨੇੜੇ ਪਿੱਪਲ ਦਾ ਰੁੱਖ ਲਾਉਂਦੇ ਹੋ ਤਾਂ ਸ਼ਾਇਦ ਤੁਹਾਨੂੰ ਔਲਾਦ ਦੀ ਪ੍ਰਾਪਤੀ ਹੋ ਸਕਦੀ ਹੈ। ਪਰ ਗਿਆਨ ਸਿੰਘ ਨੂੰ ਟੀਬੀ ਹੋਇਆ ਤੇ ਉਹਨਾਂ ਦੀ ਮੌਤ ਹੋ ਜਾਂਦੀ ਹੈ। ਉਹਨਾਂ ਦੇ ਘਰ ਪੁੱਤਰ ਤਾਂ ਨਹੀਂ ਪੈਦਾ ਹੋਇਆ, ਪਰ ਉਹਨਾਂ ਦੇ ਇੱਕ ਪੁੱਤਰ ਦੇ ਰੂਪ 'ਚ ਇਹ ਪਿੱਪਲ ਜਿਹੜਾ ਅੱਜ ਤੱਕ ਵੀ ਜਿਉਂ ਦੀ ਤਿਉਂ ਖੜ੍ਹਾ ਹੈ। ਜਦੋਂ ਫਿਰ ਚੰਡੀਗੜ੍ਹ ਵਸਦਾ ਹੈ, ਚੰਡੀਗੜ੍ਹ ਉਜਾੜਾ ਕਰਦਾ ਪਿੰਡਾਂ ਦਾ, ਤਾਂ ਉਸ ਤੋਂ ਬਾਅਦ ਇਹ ਸੁਖਨਾ ਲੇਕ ਹੋਂਦ ਦੇ ਵਿੱਚ ਆਉਂਦੀ ਹੈ ਕਿ ਇੱਥੇ ਸੁਖਨਾ ਲੇਕ ਬਣਾਈ ਜਾਵੇ। ਪਿੰਡ ਦੇ ਛੱਪੜ ਦਾ ਬਦਲਵਾਂ ਰੂਪ ਸੁਖਨਾ ਲੇਕ ਹੈ ਤੇ ਇਹ ਉਹ ਜਿਹੜਾ ਰਾਮਨਗਰ ਭੰਗੀ ਮਾਜਰਾ ਦਾ ਛੱਪੜ ਸੀ। ਫਿਰ ਕੀ ਹੁੰਦਾ ਕਿ ਜਿਹੜਾ ਇਹ ਮੇਰੇ ਬੈਕ ਤੇ ਤੁਸੀਂ ਪਿੱਪਲ ਦੇਖ ਰਹੇ ਹੋ, ਇਹ ਵਿੱਚ ਆਉਂਦਾ ਜਿੱਥੋਂ ਦਾ ਇੱਕ ਡਿਜ਼ਾਈਨ ਕੀਤਾ ਗਿਆ ਸੀ ਕਿ ਇਸ ਜਗ੍ਹਾ ਦੇ ਉੱਤੇ ਸੁਖਨਾ ਲੇਕ ਬਣੇਗੀ, ਇਸ ਤਰੀਕੇ ਨਾਲ ਬਣੇਗੀ। ਫਿਰ ਉਸ ਟਾਈਮ ਦੇ ਉੱਤੇ ਇੱਕ ਗੁਰਦੇਵ ਸਿੰਘ ਨਾਮ ਦਾ ਇੰਜੀਨੀਅਰ ਸੀ, ਜਿਹਨੂੰ ਪਿੰਡ ਦੇ ਲੋਕਾਂ ਨੇ ਦੱਸਿਆ ਕਿ ਇਹ ਪਿੱਪਲ ਦੀ ਕਹਾਣੀ ਇਹ ਹੈ, ਇਸ ਨੂੰ ਗਿਆਨ ਸਿੰਘ ਨੇ ਲਾਇਆ ਸੀ ਤੇ ਉਸ ਦਾ ਬਾਪੂ ਅਖੀਰ ਤੱਕ ਪਾਣੀ ਪਾਉਂਦਾ ਰਿਹਾ। ਤਾਂ ਫਿਰ ਗੁਰਦੇਵ ਸਿੰਘ ਸੀ ਜਿਹੜੇ ਉਹ ਇਸ ਪਿੱਪਲ ਨੂੰ ਬਚਾਉਣ ਦੇ ਲਈ ਜੱਦੋ-ਜਹਿਦ ਕਰਦੇ ਨੇ। ਤੇ ਜਿਹੜੀ ਸੁਖਨਾ ਲੇਕ ਹੈ, ਜਦੋਂ ਅਸੀਂ ਇਸ ਜਗ੍ਹਾ ਦੇ ਉੱਤੇ ਖੜ੍ਹੇ ਹਾਂ, ਵੈਸੇ ਸੁਖਨਾ ਲੇਕ ਦੀ ਹੋਰ ਅੱਗੇ ਤੱਕ ਜਾਣਾ ਸੀ, ਪਰ ਜਿਹੜਾ ਗੁਰਦੇਵ ਸਿੰਘ ਇੰਜੀਨੀਅਰ ਸੀ ਉਸ ਦੇ ਕਰਕੇ ਸੁਖਨਾ ਲੇਕ ਪਿੱਛੇ ਹਟਾ ਦਿੱਤੀ ਜਾਂਦੀ ਹੈ ਤੇ ਇਸ ਪਿੱਪਲ ਦੇ ਰੁੱਖ ਨੂੰ ਬਚਾ ਲਿਆ ਜਾਂਦਾ ਹੈ। ਯਾਨੀ ਕਿ ਪਿੱਪਲ ਦਾ ਰੁੱਖ ਗਿਆਨ ਸਿੰਘ ਦਾ ਜਿਹੜਾ ਹੈਗਾ ਅੱਜ ਵੀ ਸਾਨੂੰ ਯਾਦ ਕਰਾਉਂਦਾ। ਹਾਲਾਂਕਿ ਇਸ ਚੰਡੀਗੜ੍ਹ ਪ੍ਰਸ਼ਾਸਨ ਦੀ ਐਡੀ ਵੱਡੀ ਨਲਾਇਕੀ ਹੈ ਕਿ ਇਸ ਬੋਰਡ ਦੇ ਉੱਤੇ ਸਿਰਫ ਇਹਨਾਂ ਨੇ ਇਹ ਲਿਖਤਾ ਕਿ ਇਹ ਇੱਕ ਸੌ ਪੰਜਾਹ ਸਾਲ ਪੁਰਾਣਾ ਪਿੱਪਲ ਹੈ, ਨਾ ਇੱਥੇ ਗਿਆਨ ਸਿੰਘ ਦਾ ਨਾਮ ਆਉਂਦਾ ਹੈ ਤੇ ਨਾ ਹੀ ਰਾਮਨਗਰ ਭੰਗੀ ਮਾਜਰਾ ਦੀ ਕੋਈ ਗੱਲ ਹੁੰਦੀ ਹੈ।
ਕਹਾਣੀ ਤਾਂ ਇਹ ਹੈ ਕਿ ਇੱਥੋਂ ਦੇ ਬਹੁਤ ਸਾਰੇ ਪਿੰਡ ਉਜੜੇ ਤੇ ਇਹ ਪਿੰਡ ਵੀ ਉਜੜਿਆ। ਜਦੋਂ ਅਸੀਂ ਸੁਖਨਾ ਲੇਕ ਦੇ ਨਜ਼ਾਰੇ ਲੈਂਦੇ ਹਾਂ ਤੇ ਸ਼ਾਇਦ ਸਾਨੂੰ ਨਹੀਂ ਪਤਾ ਕਿ ਇਹ ਕਿਸੇ ਟਾਈਮ ਪਿੰਡ ਦਾ ਛੱਪੜ ਹੋਇਆ ਕਰਦਾ ਸੀ। ਇਸ ਪਿੰਡ ਦੇ ਸਰਦਾਰ ਉਜੜੇ, ਵੱਖ-ਵੱਖ ਜਗ੍ਹਾ ਦੇ ਉੱਤੇ ਵਸੇ ਤੇ ਹੁਣ ਵੀ ਜਦੋਂ ਅਸੀਂ ਚੰਡੀਗੜ੍ਹ ਦੀ ਗੱਲ ਕਰਦੇ ਹਾਂ, ਹਲੇ ਵੀ ਜਿਹੜੇ ਬਜ਼ੁਰਗ ਇਸ ਪਿੰਡ ਦੇ ਜਿਉਂਦੇ ਜਾਗਦੇ ਨੇ, ਉਹ ਮਹਿਸੂਸ ਕਰਦੇ ਨੇ ਕਿ ਅਸੀਂ ਕਿਵੇਂ ਉਜੜੇ। ਇਹ ਪਿੱਪਲ ਦੀ ਕਹਾਣੀ ਤਾਂ ਇਹ ਹੈ, ਜਦੋਂ ਵੀ ਤੁਸੀਂ ਆਉਣੇ ਹੋ ਉਹਨਾਂ ਚੀਜ਼ਾਂ ਨੂੰ, ਉਹਨਾਂ ਗੱਲਾਂ ਨੂੰ ਜ਼ਰੂਰ ਯਾਦ ਕਰ ਲਿਆ ਜਾਵੇ ਜਿਹੜੇ ਪਿੰਡਾਂ ਦਾ, ਅਠਾਈ ਪਿੰਡਾਂ ਦਾ ਉਜਾੜਾ ਹੁੰਦਾ ਹੈ। ਰਾਮਨਗਰ ਭੰਗੀ ਮਾਜਰਾ ਦਾ ਛੱਪੜ ਅੱਜ ਸੁਖਨਾ ਲੇਕ ਦੇ ਰੂਪ ਦੇ ਵਿੱਚ ਸਾਡੇ ਸਾਹਮਣੇ ਹੈ, ਪਰ ਇੱਥੋਂ ਦਾ ਪ੍ਰਸ਼ਾਸਨ ਇਹ ਕਹਿਣ ਤੋਂ ਮੁਨਕਰ ਹੈ ਕਿ ਇਸ ਪਿੰਡ ਦੇ ਵਸਿੰਦੇ ਸੀ ਜਿਹੜੇ ਇਸ ਪਿੱਪਲ ਦੇ ਹੇਠਾਂ ਆ ਕੇ ਬੈਠਦੇ ਸੀ, ਇੱਥੇ ਗੱਲਾਂ ਬਾਤਾਂ ਕਰਦੇ ਸੀ। ਤੇ ਸਾਨੂੰ ਸ਼ਾਇਦ ਲੱਗਦਾ ਹੋਵੇ ਕਿ ਸ਼ੁਰੂ ਤੋਂ ਲੈ ਕੇ ਚੰਡੀਗੜ੍ਹ ਇੰਨੀ ਸੋਹਣਾ ਸੀ ਤੇ ਇੰਨੀ ਇੱਥੇ ਵੱਡੀਆਂ ਵੱਡੀਆਂ ਕੋਠੀਆਂ ਸੀ, ਪਰ ਇੱਥੇ ਲੋਕ ਆਪਣੀ ਖੇਤੀ ਕਰਦੇ ਸੀ, ਲੋਕ ਲੋਕ ਆਪਣੇ ਡੰਗਰ ਪਸ਼ੂ ਚਾਰਦੇ ਸੀ ਤੇ ਲੋਕ ਆਪਣੀ ਸੋਹਣੀ ਜ਼ਿੰਦਗੀ ਬਤੀਤ ਕਰਦੇ ਸੀ। ਇਹ ਉਜਾੜੇ ਦੀ ਇੱਕ ਕਹਾਣੀ ਹੈ ਜਿਹੜੀ ਅਠਾਈ ਪਿੰਡਾਂ ਨੂੰ ਲੈ ਕੇ ਬਹਿ ਗਈ ਤੇ ਜਿਸ ਜਗ੍ਹਾ ਦੇ ਉੱਤੇ ਖੜਾ ਇਹ ਅੱਜ ਕੱਲ੍ਹ ਚੰਡੀਗੜ੍ਹ ਦੀ ਸੁਖਨਾ ਲੇਕ ਹੈ, ਪਰ ਸੱਚੀ ਇਹ ਰਾਮਨਗਰ ਭੰਗੀ ਮਾਜਰਾ ਦਾ ਛੱਪੜ ਸੀ ਤੇ ਛੱਪੜ ਦੀ ਹੋਂਦ ਤੋਂ ਬਾਅਦ ਇਹ ਸੁਖਨਾ ਲੇਕ ਬਣਦੀ ਹੈ।